ਹਾਂਜੀ, ਸਾਰੇ ਹੀ Barkat ਵੀਡੀਓ ਦਾ ਇੰਤਜ਼ਾਰ ਕਰ ਰਹੇ ਸੀ, ਪਰ ਆ ਗਈ ਚੰਡਾਲ ਨੂੰਹ। ਸੋ Barkat ਵੀਡੀਓ ਦਾ ਸ਼ੂਟ ਜਿਹੜਾ ਉਹ ਅਜੇ ਥੋੜ੍ਹਾ ਰਹਿੰਦਾ ਏ। ਸੋ ਕੱਲ੍ਹ ਨੂੰ ਆਏਗੀ Barkat ਵੀਡੀਓ ਤੇ ਆਪਾਂ ਗੱਲ ਕਰਦੇ ਹਾਂ Barkat ਵੀਡੀਓ ਬਾਰੇ। ਜਿਵੇਂ ਕਿ ਵੀਡੀਓ ਵਿੱਚ ਵਿੱਕੀ ਤੇ ਉਸਦੀ ਮੰਮੀ ਦੀਆਂ ਚਲਾਕੀਆਂ ਹੋਰ ਵੀ ਜ਼ਿਆਦਾ ਵੱਧਦੀਆਂ ਜਾ ਰਹੀਆਂ ਏ, ਜਿਵੇਂ ਕਿ ਉਹ ਸੋਨੂ ਨੂੰ ਬਿਲਕੁਲ ਹੀ ਬੇਵਕੂਫ ਬਣਾ ਰਹੇ ਨੇ। ਵਿੱਕੀ ਜਾ ਕੇ ਆਪਣੇ ਸਹੁਰਿਆਂ ਤੋਂ ਟਰੈਕਟਰ ਲਿਆਉਂਦਾ ਏ ਤੇ ਬਿਨਾਂ ਪੁੱਛਣ ਤੋਂ ਹੀ ਪੈਲੀ ਵਿੱਚ ਵਾੜ ਕੇ ਕੱਦੂ ਕਰਨਾ ਸਟਾਰਟ ਕਰ ਦਿੰਦਾ ਹੈ, ਜਿਸ ਕਰਕੇ ਸੋਨੂ ਨੂੰ ਕਾਫੀ ਗੁੱਸਾ ਲੱਗਦਾ ਹੈ ਤੇ ਉਹਨਾਂ ਦੀ ਲੜਾਈ ਵੀ ਹੋ ਜਾਂਦੀ ਆ। ਤੇ ਜਦ ਵਿੱਕੀ ਘਰ ਆਉਂਦਾ ਹੈ ਤੇ ਆਪਣੀ ਮੰਮੀ ਨੂੰ ਸਾਰੀਆਂ ਗੱਲਾਂ ਦੱਸਦਾ ਹੈ ਤੇ ਬਹੁਤ ਉੱਚੀ ਉੱਚੀ ਬੋਲਦਾ ਹੈ ਤੇ ਉੱਥੇ ਬੇਬੇ ਬਾਪੂ ਤੇ ਜੀਤਾ ਸਾਰੀ ਗੱਲ ਸੁਣ ਰਹੇ ਹੁੰਦੇ ਨੇ, ਪਰ ਉਹਨਾਂ ਨੂੰ ਕਿਸੇ ਗੱਲ ਦਾ ਨਹੀਂ ਪਤਾ ਹੁੰਦਾ। ਜਦ ਸੋਨੂ ਘਰ ਆਉਂਦਾ ਹੈ ਤੇ ਉਹਨਾਂ ਨੂੰ ਫਿਰ ਸਾਰੀ ਗੱਲ ਦਾ ਪਤਾ ਲੱਗਦਾ ਹੈ। ਪਰ ਦੇਖਿਆ ਜਾਵੇ ਤਾਂ ਇੱਥੇ ਵਿੱਕੀ ਤੇ ਉਸਦੀ ਮੰਮੀ ਹੀ ਗਲਤ ਕਰ ਰਹੇ ਨੇ, ਜਿਵੇਂ ਕਿ ਪੈਲੀ ਤਾਂ ਭਾਵੇਂ ਵਿੱਕੀ ਦੀ ਆ, ਜੇਕਰ ਉਸਨੇ ਠੇਕੇ ਤੇ ਦਿੱਤੀ ਆ ਸੋਨੂ ਨੂੰ, ਪਰ ਸੋਨੂ ਨੂੰ 3 ਮਹੀਨੇ ਜਾਂ 2 ਮਹੀਨੇ ਪਹਿਲਾਂ ਦੱਸਣਾ ਚਾਹੀਦਾ ਸੀ ਵਿੱਕੀ ਨੂੰ ਕਿ ਪੈਲੀ ਐਤਕੀ ਅਸੀਂ ਵਾਹਣੀ ਆ, ਪਰ ਉਹ ਬਿਨਾਂ ਦੱਸੇ ਪੁੱਛੇ ਹੀ ਪੈਲੀ ਵਿੱਚ ਲਿਆ ਕੇ ਟਰੈਕਟਰ ਵਾੜ ਦਿੰਦਾ ਏ ਤੇ ਜਿੱਥੇ ਕਿ ਸੋਨੂ ਨੇ ਪੈਲੀ ਤੇ ਕਾਫੀ ਖਰਚਾ ਵੀ ਲਾਇਆ ਹੁੰਦਾ ਏ, ਜਿਵੇਂ ਕਿ ਦਵਾਈ ਵਗੈਰਾ ਪਾਈ ਆ, ਪਾਣੀ ਲਾਉਣਾ, ਸੌ ਕੰਮ ਉਹਨੇ ਕੀਤੇ ਹੁੰਦੇ ਆ, ਜਿਸ ਕਰਕੇ ਉਸਨੂੰ ਗੁੱਸਾ ਲੱਗਦਾ ਹੈ ਤੇ ਵਿੱਕੀ ਉਸਨੂੰ ਧਮਕੀਆਂ ਦਿੰਦਾ ਹੈ ਕਿ ਮੈਂ ਥਾਣੇ ਜਾ ਕੇ ਤੇਰੇ ਉੱਤੇ ਪਰਚਾ ਕਰਵਾਵਾਂਗਾ। ਪਰ ਵਿੱਕੀ ਦੀ ਮੰਮੀ ਸਮਝ ਜਾਂਦੀ ਆ, ਉਹਨੂੰ ਪਤਾ ਹੈ ਕਿ ਅਸੀਂ ਝੂਠੇ ਆ, ਕਿਉਂਕਿ ਅਸੀਂ ਬਿਨਾਂ ਦੱਸਿਓ ਹੀ ਪੈਲੀ ਦੇ ਵਿੱਚ ਟਰੈਕਟਰ ਵਾੜ ਰਹੇ ਆ। ਜੇਕਰ ਸਾਰੇ ਜਾਣੇ ਜਾਂ ਥਾਣੇ ਜਾਵਾਂਗੇ ਤਾਂ ਅਸੀਂ ਹੀ ਝੂਠੇ ਪੈਣਾ ਹੈ। ਤੇ ਉਹ ਵਿੱਕੀ ਨੂੰ ਸਮਝਾ ਲੈਂਦੀ ਆ ਕਿ ਜੇਕਰ ਇਹ ਤੂੰ ਥਾਣੇ ਜਾ ਕੇ ਪਰਚਾ ਕਰੇਂਗਾ ਸੋਨੂ ਤੇ, ਤੇ ਤੇਰੇ ਸਹੁਰਿਆਂ ਨੂੰ ਵੀ ਪਤਾ ਲੱਗ ਜਾਣਾ ਏ ਤੇ ਇਸ ਕਰਕੇ ਤੂੰ ਹੀ ਝੂਠਾ ਪਏਂਗਾ। ਤੂੰ ਚੁੱਪ ਕੀਤਾ ਰਹਿ, ਤੈਨੂੰ ਸਹੁਰਿਆਂ ਵੱਲੋਂ ਸਾਰਾ ਕੁਝ ਮਿਲ ਰਿਹਾ, ਅਸੀਂ ਇਹਨਾਂ ਕੋਲੋਂ ਕੀ ਲੈਣਾ। ਤੇ ਵਿੱਕੀ ਦੀ ਮੰਮੀ ਜਾ ਕੇ ਟਰੈਕਟਰ ਦੀ ਚਾਬੀ ਸੋਨੂ ਕੋਲੋਂ ਲੈ ਕੇ ਆਉਂਦੀ ਆ ਤੇ ਉਹਨਾਂ ਨੂੰ ਕਾਫੀ ਵੱਧ ਘੱਟ ਵੀ ਬੋਲਦੀ ਆ। ਤੇ ਉਧਰ ਪ੍ਰੀਤ ਦੀਆਂ ਅੱਖਾਂ ਤੇ ਵੀ ਪੱਟੀ ਹੀ ਬੰਨ੍ਹੀ ਹੋਈ ਆ, ਕਿਉਂਕਿ ਪ੍ਰੀਤ ਨੂੰ ਕੋਈ ਵੀ ਗੱਲ ਸਮਝ ਨਹੀਂ ਆਉਂਦੀ, ਉਹਨੂੰ ਜੋ ਕਹਿੰਦਾ ਕੋਈ ਉਸੇ ਤਰ੍ਹਾਂ ਮਗਰ ਲੱਗ ਜਾਂਦੀ ਆ, ਜਿਵੇਂ ਕਿ ਉਹ ਵਿੱਕੀ ਤੇ ਆਪਣੀ ਸੱਸ ਦੇ ਮਗਰ ਲੱਗੀ ਹੋਈ ਆ। ਤੇ ਕਵਲ ਦੇ ਕਹਿਣ ਦੇ ਬਾਵਜੂਦ ਵੀ ਉਹ ਵਿੱਕੀ ਬਾਰੇ ਜੋ ਕਵਲ ਕਹਿੰਦਾ ਏ ਤੇ ਉਸਨੂੰ ਗੁੱਸਾ ਲੱਗਦਾ ਏ, ਕਿਉਂਕਿ ਉਹਨੂੰ ਵਿੱਕੀ ਹੀ ਸਹੀ ਲੱਗ ਰਿਹਾ ਹੁੰਦਾ ਏ। ਪਰ ਜਦ ਵਿੱਕੀ ਦੀ ਸੱਚਾਈ ਪ੍ਰੀਤ ਦੇ ਸਾਹਮਣੇ ਆਏਗੀ ਤਾਂ ਫਿਰ ਹੀ ਸਾਰਾ ਕੁਝ ਉਸਨੂੰ ਪਤਾ ਲੱਗੇਗਾ। ਹਾਲਾਂਕਿ ਉਸਨੂੰ ਹਾਰ ਬਾਰੇ ਪਤਾ ਲੱਗ ਵੀ ਗਿਆ ਏ ਤਾਂ ਉਸਦੇ ਰਿਐਕਸ਼ਨ ਤਾਂ ਕਾਫੀ ਸ਼ੌਕਿੰਗ ਵਾਲੇ ਸੀ, ਪਰ ਹੁਣ ਦੇਖਦੇ ਆ ਕਿ ਘਰ ਜਾ ਕੇ ਉਹ ਆਪਣੀ ਸੱਸ ਜਾਂ ਵਿੱਕੀ ਨੂੰ ਪੁੱਛਦੀ ਆ ਤੇ ਉਹ ਇਸ ਨੂੰ ਕਿਹੜਾ ਝੂਠ ਬੋਲ ਕੇ ਪਿੱਛੇ ਲਾਉਂਦੇ ਆ। ਸੋ ਵੀਡੀਓ ਕਾਫੀ ਇੰਟਰਟੇਨਮੈਂਟ ਹੋਣ ਵਾਲੀ ਆ। ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਲਾਈਕ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਤਾਂ ਜੋ ਆਪਾਂ ਤੁਹਾਡੇ ਲਈ ਇਦਾਂ ਦੀਆਂ ਵੀਡੀਓ ਲੈ ਕੇ ਆ ਸਕੀਏ।